ਧੋਖੇ ਦੇ ਨਾਲ ਸਰਕਾਰ ਵੱਲੋਂ ਸੰਭੂ ਬਾਰਡਰ ਅਤੇ ਖਨੌਰੀ ਬਾਰਡਰ ਕਿਸਾਨਾਂ ਨੂੰ ਮੀਟਿੰਗ ਲਈ ਬੁਲਾ ਕੇ ਜਿਹੜੀ ਆ ਉਹ ਹੱਥਕੜੀਆਂ ਲਗਾਈਆਂ ਗਈਆਂ ਸੀ। ਸੋ ਜਿਹੜੇ ਤੁਸੀਂ ਵੀਰ ਸਾਡੇ ਸਾਰੇ ਖੜੇ ਨੇ ਕਿਸਾਨ ਆਗੂ, ਇਹ ਵੀ ਉਹਨਾਂ ਦੇ ਵਿੱਚ ਸ਼ਾਮਲ ਸੀ ਜਿਹੜੇ ਮੀਟਿੰਗ ਦੇ ਵਿੱਚ ਗਏ ਸੀ। ਕਿਸਾਨ ਆਗੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੇ ਨਾਲ ਇਹ ਸਾਰੀ ਉਹਨਾਂ ਦੀ ਟੀਮ ਹੈ ਸਾਰੇ, ਇਹ ਵੀ ਉਹਨਾਂ ਦੇ ਨਾਲ ਉਦੋਂ ਚੰਡੀਗੜ੍ਹ ਮੀਟਿੰਗ ਦੇ ਵਿੱਚ ਗਏ ਹੋਏ ਸੀ। ਸੋ ਇਹਨਾਂ ਨੂੰ ਵੀ ਏਅਰਪੋਰਟ ਰੋਡ ਤੇ ਕਰਿਆ ਸੀ ਆਪਾਂ ਨੂੰ ਇਕੱਠੇ ਸਾਰੇ ਮੋਹਾਲੀ ਐਂਟਰ ਕਰਦੇ ਹੀ ਇਹਨਾਂ ਨੂੰ ਵੀ ਮਤਲਬ ਨਾਲ ਹੀ ਗ੍ਰਿਫਤਾਰ ਕੀਤਾ ਗਿਆ ਸੀ।
ਦਾ ਇਕੱਠੇ ਚੱਕੇ ਮੋਹਾਲੀ ਐਂਟਰ ਕਰਦੇ
ਪਹਿਲਾਂ ਇਹਨਾਂ ਨੂੰ ਸਾਰਿਆਂ ਨੂੰ ਕੁਰਾਲੀ ਥਾਣੇ ਲੈ ਕੇ ਜਾਇਆ ਗਿਆ, ਉਹ ਤੋਂ ਬਾਅਦ ਫਿਰ ਪੇਸ਼ ਕਰਕੇ ਐਸਡੀਐਮ ਦੇ ਬਾਅਦ ਵਿੱਚ ਰੋਪੜ ਜੇਲ੍ਹ ਭੇਜਿਆ ਗਿਆ। ਸੋ ਅੱਜ ਸਵੇਰੇ ਇਹਨਾਂ ਨੂੰ ਸਾਰੇ ਕਿਸਾਨ ਆਗੂਆਂ ਨੂੰ ਰੋਪੜ ਜੇਲ੍ਹ ਤੋਂ ਜਿਹੜਾ ਉਹ ਛੱਡਿਆ ਗਿਆ। ਅੱਜ ਉਸ ਤੋਂ ਬਾਅਦ ਪਹਿਲਾਂ ਆਪਣੀ ਯੂਨੀਅਨ ਦੇ ਕੋਲ ਗਏ, ਡੱਲੇਵਾਲ ਸਾਹਿਬ ਨੂੰ ਮਿਲੇ। ਡੱਲੇਵਾਲ ਸਾਹਿਬ ਨੂੰ ਮਿਲਣ ਤੋਂ ਬਾਅਦ ਹੁਣ ਆਪਣੇ ਇੱਥੇ ਗ੍ਰਹਿ ਵਿਖੇ ਪਹੁੰਚੇ ਨੇ। ਬਾਕੀ ਸਾਰੇ ਪਰਿਵਾਰ ਵੱਲੋਂ, ਇਲਾਕੇ ਵੱਲੋਂ ਇਹਨਾਂ ਦਾ ਜਿਹੜਾ ਸਵਾਗਤ ਲਈ, ਹੌਸਲੇ ਅਫਜ਼ਾਈ ਲਈ ਤੇ ਧੰਨਵਾਦ ਲਈ ਸਾਰੇ ਅਸੀਂ ਵਿਸ਼ੇਸ਼ ਤੌਰ ਤੇ ਸਰਦਾਰ ਗੁਰਪ੍ਰੀਤ ਸਿੰਘ ਰਾਜੂ ਖੰਨਾ ਜੀ, ਚਨਾਤਲ ਸਾਹਿਬ, ਟਹਿਲਪੁਰਾ ਸਾਹਿਬ, ਤਾਰੀ ਜੀ, ਅਰਮਨ ਜੀ, ਹੋਰ ਸਾਰੇ ਰਜਿੰਦਰ ਸਿੰਘ ਜੀ, ਰਾਮਸੂ ਸਿੰਘ ਜੀ ਸਾਰੇ ਇੱਥੇ ਇਕੱਠੇ ਹੋਏ ਨੇ, ਕਿਉਂਕਿ ਇਹਨਾਂ ਦਾ ਜਿਹੜਾ ਯੋਗਦਾਨ ਆ, ਮੈਂ ਸਮਝਦਾ ਕਿ ਇਹ ਕੋਈ ਆਪਣੇ ਨਿੱਜੀ ਪਰਿਵਾਰ ਦੀ ਜਾਂ ਆਪਣੀ ਕੋਈ ਨਿੱਜੀ ਹਿੱਤ ਦੀ ਲੜਾਈ ਨਹੀਂ ਲੜ ਰਹੇ, ਇਹ ਸਾਰੇ ਪੂਰੇ ਦੇਸ਼ ਦੇ ਕਿਸਾਨਾਂ ਦੀ, ਹਰ ਵਰਗ ਦੀ। ਕਿਉਂਕਿ ਜਿਵੇਂ ਆਪਾਂ ਦੇਖਦੇ ਹਾਂ ਕਿ ਇਕੱਲਾ ਕਿਸਾਨ ਨਹੀਂ, ਕਿਸਾਨ ਦੇ ਨਾਲ ਛੋਟਾ ਜਿਹੜਾ ਉਹ ਵਪਾਰੀ, ਸ਼ਾਹੂਕਾਰ, ਹਰ ਵਰਗ ਜਿਹੜਾ ਮਰੂਗਾ। ਉਹ ਮੈਂ ਸਮਝਦਾ ਕਿ ਸਾਰੇ ਵਰਗਾਂ ਦੀ ਲੜਾਈ ਲੜ ਰਹੇ ਨੇ। ਸੋ ਆਪਾਂ ਨੂੰ ਤਕੜੇ ਹੋ ਕੇ ਸਾਰਿਆਂ ਨੂੰ ਜਿਹੜੇ ਇਹ ਸਾਡੇ ਵੀਰ ਮੂਹਰੇ ਹੋ ਕੇ ਲੜਾਈ ਲੜ ਰਹੇ ਨੇ, ਇਹਨਾਂ ਦਾ ਸਹਿਯੋਗ ਦੇਣਾ ਚਾਹੀਦਾ, ਕਿਉਂਕਿ ਇਹ ਆਪਣੀ ਲੜਾਈ ਨਹੀਂ, ਇਹ ਸਾਰਿਆਂ ਦੀ ਲੜਾਈ ਲੜ ਰਹੇ ਨੇ। ਬਾਕੀ ਜਿਹੜਾ ਸਰਕਾਰ ਨੇ ਧੋਖਾ ਕੀਤਾ, ਉਹ ਜਿਵੇਂ ਵੀ ਹੁਣ ਯੂਨੀਅਨ ਦੇ ਸਾਰੇ ਆਗੂ ਸਾਹਿਬਾਨ ਨੇ ਜਿਹੜਾ ਇਹਨਾਂ ਦਾ ਕੋਈ ਪ੍ਰੋਗਰਾਮ ਹੋਊਗਾ, ਅਸੀਂ ਉਹਦੇ ਨਾਲ ਜ਼ਰੂਰ ਡਟ ਕੇ ਸਾਥ ਦੇਵਾਂਗੇ, ਡਟ ਕੇ ਖੜਾਂਗੇ, ਕਿਉਂਕਿ ਸਾਡਾ ਅਖਲਾਕੀ ਤੌਰ ਤੇ ਫਰਜ਼ ਵੀ ਬਣਦਾ। ਪਹਿਲਾਂ ਵੀ ਜਿੱਥੇ ਜਿੱਥੇ ਵੀ ਡਿਊਟੀ ਲੱਗਦੀ ਆ, ਉੱਥੇ ਉੱਥੇ ਸਾਡਾ ਕੋਸ਼ਿਸ਼ ਹੁੰਦੀ ਆ ਵੀ ਜਿੰਨਾ ਵੀ ਯੋਗਦਾਨ ਪਾ ਸਕੀਏ। ਬਾਕੀ ਇਹਨਾਂ ਦਾ ਜਿਹੜਾ ਮੈਂ ਸਮਝਦਾ ਕਿ ਸੰਘਰਸ਼ ਆ, ਉਹ ਜਿੰਨਾ ਵੀ ਇਹਨਾਂ ਨੂੰ ਧੰਨਵਾਦ ਕਰਿਆ ਜਾਵੇ, ਜਿੰਨੀ ਵੀ ਸ਼ਲਾਘਾ ਕੀਤੀ ਜਾਵੇ, ਉਨੀ ਥੋੜ੍ਹੀ ਆ। ਸੋ ਇਹ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਸੋ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਅੱਜ ਇਹ ਕਿਸਾਨ ਆਗੂ ਰੋਪੜ ਜੇਲ੍ਹ ਤੋਂ ਰਿਹਾ ਹੋ ਕੇ ਆਏ ਨੇ। ਪੰਜਾਬ ਦੇ ਕਿਸਾਨਾਂ ਨੂੰ, ਸਾਰੇ ਵਰਗਾਂ ਨੂੰ ਬੇਨਤੀ ਆ ਕਿ ਤਕੜੇ ਹੋ ਕੇ ਆਪਾਂ ਸਾਥ ਦਿਓ। ਲੜਾਈ ਮੈਂ ਸਮਝਦਾ ਕੋਈ ਖਤਮ ਨਹੀਂ ਹੋਈ, ਜੰਗ ਜਾਰੀ ਆ। ਜਿਵੇਂ ਵੀ ਯੂਨੀਅਨ ਦੇ ਆਗੂ ਸਾਹਿਬਾਨ ਜਿਵੇਂ ਵੀ ਅਗਲੇ ਪ੍ਰੋਗਰਾਮ ਦੇਣਗੇ, ਡਟ ਕੇ ਆਪਾਂ ਨੂੰ ਉਹਨਾਂ ਦਾ ਸਾਰਿਆਂ ਦਾ ਸਾਥ ਦੇਣਾ ਚਾਹੀਦਾ।
ਜੋ ਪਿਛਲੇ ਦਿਨੀ ਬਹੁਤ ਮੰਦਭਾਗੀ ਘਟਨਾ ਵਾਪਰੀ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜੋ ਆਪਣੇ ਆਪ ਨੂੰ ਕਿਸਾ- ਕਿਸਾਨ ਹਿਤੈਸ਼ੀ ਕਹਾਉਂਦਾ, ਉਹਨਾਂ ਨੇ ਕਿਸਾਨ ਆਗੂ ਨੂੰ ਮੀਟਿੰਗ ਦੇ ਬਹਾਨੇ ਬੁਲਾ ਕੇ ਉਹਨਾਂ ਨੂੰ, ਮੈਂ ਸਮਝਦਾ ਕਿ ਪਿੱਠ ਛੁਰਾ ਮਾਰਿਆ, ਉਹਨਾਂ ਨੂੰ ਗ੍ਰਿਫਤਾਰੀਆਂ ਪਾ ਕੇ ਵੱਖ ਵੱਖ ਥਾਣਿਆਂ 'ਚ ਭੇਜਿਆ ਗਿਆ। ਸਾਡੇ ਬਹੁਤ ਹੀ ਸਤਿਕਾਰਯੋਗ ਕਿਸਾਨ ਆਗੂ ਅੱਜ ਜੋ ਰਿਹਾ ਹੋ ਕੇ ਘਰੇ ਆਪਣੇ ਪਹੁੰਚੇ ਨੇ, ਉਹਨਾਂ ਦੇ ਸਵਾਗਤ ਵਾਸਤੇ ਇਕੱਠੇ ਹੋਏ ਆ। ਸੋ ਮੈਂ ਸਮਝਦਾ ਕਿ ਬਹੁਤ ਵੱਡਾ ਇਹਨਾਂ ਦੀ ਜੋ ਧੱਕਾ ਖਨੌਰੀ ਬਾਰਡਰ ਹੋਇਆ, ਸ਼ੰਭੂ ਬਾਰਡਰ ਤੇ ਹੋਇਆ, ਪੂਰੀ ਪੰਜਾਬ ਨੇ ਜਿੱਥੇ ਕਿਸਾਨੀ ਨਾਲ ਜੁੜੇ ਨੇ, ਜੋ ਕਿਸਾਨ ਜਥੇਬੰਦੀਆਂ ਵੱਲੋਂ, ਦੂਜੀਆਂ ਮਜ਼ਦੂਰ ਜਥੇਬੰਦੀਆਂ ਵੱਲੋਂ ਪੂਰੇ ਹਿੰਦੁਸਤਾਨ ਦੇ ਵਿਦੇਸ਼ਾਂ ਵਿਦੇਸ਼ਾਂ 'ਚ ਵੀ ਰੋਸ ਪ੍ਰਗਟ ਕੀਤਾ ਗਿਆ ਕਿ ਪਹਿਲੀ ਵਾਰ ਹੋਇਆ ਕਿ ਇਸ ਸਰਕਾਰ ਨੇ ਨੁਮਾਇੰਦਿਆਂ ਨੂੰ ਬੁਲਾ ਕੇ ਇਸ ਤਰ੍ਹਾਂ ਉਹਨਾਂ ਨੂੰ ਪਰਚੇ ਦਰਜ ਕੀਤੇ ਗਏ ਹੋਣ। ਸੋ ਮੈਂ ਸਮਝਦਾ ਕਿ ਜਿੱਥੇ ਸਾਡਾ ਸਿਰ ਝੁਕਦਾ ਇਸ ਕਿਸਾਨੀ ਸੰਘਰਸ਼ ਦੇ ਆਗੂ ਸਾਹਿਬਾਨਾਂ ਦੇ ਨਾਲ, ਜਿਨ੍ਹਾਂ ਦੇ ਆਗੂਆਂ ਨੇ ਮੈਂ ਸਮਝਦਾ ਬਹੁਤ ਲੰਮੀ ਲੜਾਈ ਪਹਿਲਾਂ ਦਿੱਲੀ ਲੜੀ, ਉਹ ਤੋਂ ਬਾਅਦ ਇੱਥੇ ਖਨੌਰੀ ਸ਼ੰਭੂ ਬਾਰਡਰ ਲੜੀ ਆ। ਸੋ ਅੱਜ ਅਸੀਂ ਇਹਨਾਂ ਦਾ ਅਸੀਂ ਮਾਣ ਮਹਿਸੂਸ ਕਰਦੇ ਹਾਂ ਕਿ ਇਹਨਾਂ ਨੂੰ ਅੱਜ ਸਾਰੇ ਇਲਾਕੇ ਵੱਲੋਂ ਸਨਮਾਨਿਤ ਕੀਤਾ ਗਿਆ ਤੇ ਅੱਜ ਰਿਹਾਈ ਹੋਣ ਤੋਂ ਬਾਅਦ ਸਾਰੇ ਪਰਿਵਾਰ 'ਚ ਘਰੇ ਆਏ ਨੇ। ਤੇ ਮੈਂ ਸਮਝਦਾ ਕਿ ਜੋ ਅੱਜ ਖੁਸ਼ੀ ਦੀ ਲਹਿਰ ਬਹੁਤ ਵੱਡੀ ਹੈ। ਸੋ ਇਸ ਕਰਕੇ ਜੋ ਕਿਸਾਨ ਆਗੂ ਸਾਨੂੰ ਜਥੇਬੰਦੀਆਂ ਜੋ ਪਹਿਲਾਂ ਵੀ ਪ੍ਰੋਗਰਾਮ ਦਿੰਦੀਆਂ ਨੇ, ਉਹ 'ਤੇ ਅਸੀਂ ਪੂਰਾ ਡਟ ਕੇ ਪਹਿਰਾ ਦਿੰਦੇ ਹਾਂ। ਸੋ ਅੱਜ ਵੀ ਇਹਨਾਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਸਮੁੱਚਾ ਅਸੀਂ ਸਾਰੇ ਸਰਵਿਸ ਝਿੰਜਰ ਜੀ, ਚਨਾਥਲ ਸਾਹਿਬ, ਸਾਰੇ ਜਥੇਬੰਦੀ ਆਈ ਬਈ ਟਹਿਲਪੁਰਾ ਸਾਹਿਬ ਖੜ੍ਹੇ ਨੇ, ਸਾਰੀ ਅਸੀਂ ਉਸ ਜਥੇਬੰਦੀ ਦੇ ਪ੍ਰੋਗਰਾਮ ਨਾਲ ਆ, ਜਿੱਥੇ ਤਨ ਮਨ ਧਨ ਡਟ ਕੇ ਪਹਿਰਾ ਦੇਣ ਦੀ ਗੱਲ ਆ। ਜਿੱਥੇ ਹੁਣ ਦੇਖੋ ਆ ਘਨੌਰ ਵਿਖੇ ਇੱਥੇ ਦੇ ਜੋ ਟਰਾਲੀਆਂ ਦੀ ਜੋ ਲੋਕਾਂ ਦਾ ਸਮਾਨ ਚੋਰੀ ਹੋਇਆ, ਅਸੀਂ ਹਸਪੀਟਲ ਵੀ ਜਾ ਕੇ ਆਏ, ਉਹਨਾਂ ਦੇ ਧੱਕੇ ਦੇ ਖਿਲਾਫ ਵੀ ਆਵਾਜ਼ ਚੱਕੀ ਆ। ਜੋ ਜੋ ਅਸੀਂ ਕਰ ਸਕਦੇ ਹਾਂ ਇੱਕ ਇੱਕ ਵਰਕਰ ਤੌਰ 'ਤੇ ਅਸੀਂ ਇਹਨਾਂ ਦੇ ਨਾਲ ਆ। ਸੋ ਇਸ ਕਰਕੇ ਜਿੱਥੇ ਅੱਜ ਇਹਨਾਂ ਨੂੰ ਸਵਾਗਤ ਕਰਦੇ ਹਾਂ, ਜੀ ਆਇਆਂ ਕਰ ਕਹਿੰਦੇ ਹਾਂ, ਧੰਨਵਾਦ ਕਰਦੇ ਹਾਂ ਕਿ ਤੁਸੀਂ ਪੰਜਾਬ ਦੀ, ਹਿੰਦੁਸਤਾਨ ਦੀ ਲੜਾਈ ਤੁਸੀਂ ਲੜ ਰਹੇ ਹੋ। ਸੋ ਸਾਡੇ ਵਾਸਤੇ ਤੁਸੀਂ ਬਹੁਤ ਵੱਡਾ ਇੱਕ, ਮੈਂ ਸਮਝਦਾ ਸਾਡੇ ਸਰੋਤ ਹੋ ਤੁਸੀਂ ਸਾਡੇ ਵਾਸਤੇ ਕਿ ਤੁਹਾਨੂੰ ਦੇਖ ਕੇ ਸਾਨੂੰ ਕੰਮ ਕਰਨ ਦਾ ਮੌਕਾ ਮਿਲਦਾ, ਹੌਸਲਾ ਮਿਲਦਾ।
ਧਰਨਾ ਆਹ ਐ ਨਾ ਸੋਚੋ ਵੀ ਸਮਾਪਤ ਹੋ ਗਿਆ, ਧਰਨਾ ਹਜੇ ਸ਼ੁਰੂ ਹੋਇਆ ਇੱਥੋਂ। ਕਈ ਵਾਰੀ ਸਮਝ ਲਓ ਆਪਾਂ ਫਸਲ 'ਤੇ ਵੀ ਗੜੇਮਾਰੀ ਹੋ ਜਾਂਦੀ ਹੈ, ਆਹ ਸਮਝ ਲਓ ਗੜੇਮਾਰੀ ਕਰੀ ਹੈ ਪਰਮਾਤਮਾ ਨੇ। ਇਹ 'ਚੋਂ ਜਿਸ ਤਰ੍ਹਾਂ ਬਰਸੀਨ ਖਤਮ ਹੋ ਜਾਂਦੀ ਹੈ, ਦੁਬਾਰੇ ਫੁੱਟ ਪੈਂਦੀ ਹੈ, ਉਸ ਤਰ੍ਹਾਂ ਫੁੱਟ ਕੇ ਸ਼ਾਖਾਂ ਨਿਕਲਣਗੀਆਂ, ਦੁੱਗਣੀਆਂ ਚੌਗਣੀਆਂ ਹੋ ਕੇ ਨਿਕਲਣਗੀਆਂ। ਹਜੇ ਤਾਂ ਭਗਵੰਤ ਮਾਨ ਨੂੰ ਟ੍ਰੇਲਰ ਦੇਖਣਾ ਪੈਣਾ ਜੀ ਵੀ ਕੀ ਬਣਦਾ ਉਹਦੇ ਨਾਲ। ਪਿੰਡਾਂ 'ਚ ਵੜੂਗਾ, ਦੱਸਾਂਗੇ ਉਹਨੂੰ, ਆਊਗਾ ਸਾਡੇ ਘਰਾਂ, ਫਿਰ ਦੱਸਾਂਗੇ। ਪਿੰਡਾਂ 'ਚ ਲੋਕਾਂ ਦੇ ਮਨ 'ਚ ਬਹੁਤ ਰੋਸ ਆ, ਪਰ ਧਰਨਾ ਐ ਨਾ ਸੋਚੋ ਵੀ ਖਤਮ ਹੋ ਗਿਆ, ਧਰਨਾ ਸਿਖਰਾਂ 'ਤੇ ਚੱਲੂਗਾ। ਇੱਕ ਵਾਰੀ ਥੋੜ੍ਹੀ ਦੇਰ ਪੋਸਟਪੋਨ ਹੋ ਜਾਂਦਾ, ਮਾੜੀ ਮੋਟੀ ਗੱਲਬਾਤ ਹੋ ਜਾਂਦੀ ਹੈ, ਕੋਈ ਚੱਕਰ ਨਹੀਂ। ਹੌਸਲਾ ਰੱਖੋ, ਜਿੱਤਾਂਗੇ ਜ਼ਰੂਰ।
ਰੋਪੜ ਜੇਲ੍ਹ ਤੋਂ ਰਿਹਾ ਹੋ ਕੇ ਆਏ ਨੇ ਜਗਦੀਪ ਬਾਈ, ਸ਼ਮਸ਼ੇਰ ਬਾਈ।
ਤੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹੀ ਦੱਸਣਾ ਚਾਹੁੰਦੇ ਹਾਂ, ਜਿਵੇਂ ਬਾਈ ਨੇ ਦੱਸਿਆ ਕਿ ਜਿਹੜਾ ਸੰਘਰਸ਼ ਹੈ ਅਜੇ ਵੀ ਜਾਰੀ ਹੈ, ਕਿਉਂਕਿ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਹਜੇ ਵੀ ਮਰਨ ਵਰਤ ਜਾਰੀ ਹੈ ਉਹਨਾਂ ਦਾ। ਪਾਰਕ ਹਸਪੀਟਲ 'ਚ ਨੇ ਉਹ। ਅੱਜ ਉੱਨੀ ਤਰੀਕ ਤੋਂ ਉਹਨਾਂ ਨੇ ਪਾਣੀ ਵੀ ਛੱਡਿਆ ਹੋਇਆ ਸੀ, ਅੱਜ ਸਿਰਫ ਪਾਣੀ ਲਿਆ ਉਹਨਾਂ ਨੇ ਜਦੋਂ ਸਾਰੇ ਆਗੂ ਰਿਹਾ ਹੋ ਗਏ। ਜਿਹੜਾ ਸੰਘਰਸ਼ ਹੈ ਉਸੇ ਤਰ੍ਹਾਂ ਹੀ ਜਾਰੀ ਹੈ। ਕੱਲ੍ਹ ਨੂੰ ਇਸ ਦੇ ਸੰਬੰਧ 'ਚ ਡੱਲੇ ਵਾਲਾ ਪਿੰਡ ਵਿੱਚ ਮੀਟਿੰਗ ਹੈ, ਉੱਥੇ ਕੋਈ ਜਿਹੜਾ ਠੋਸ ਫੈਸਲਾ ਹੈ ਇਸ ਮੋਰਚੇ ਨੂੰ ਜਾਰੀ ਰੱਖਣ ਵਾਸਤੇ ਲਿਆ ਜਾਊਗਾ। ਸਾਰੇ ਜਿੰਨੇ ਸਾਡੇ ਕਿਸਾਨ ਭਰਾ, ਹੋਰ ਯੂਥ ਨੂੰ ਮੇਰੀ ਬੇਨਤੀ ਹੈ ਕਿ ਵੱਧ ਚੜ੍ਹ ਕੇ ਇਸ ਜਿਹੜਾ ਸੰਘਰਸ਼ ਹੈ ਉਹਦੇ 'ਚ ਯੋਗਦਾਨ ਪਾਈਏ, ਕਿਉਂਕਿ ਜਿਹੜੀ ਸਾਡੀ ਲੜਾਈ ਹੈ ਫਸਲਾਂ ਤੇ ਨਸਲਾਂ ਦੀ ਲੜਾਈ ਹੈ, ਇਹ ਦੇਸ਼ ਨੂੰ ਬਚਾਉਣ ਦੀ ਲੜਾਈ ਹੈ, ਨਾ ਕਿ ਇਕੱਲੇ ਪੰਜਾਬ ਦੀ, ਪੂਰੇ ਸਮੁੱਚੇ ਭਾਰਤ ਦੀ ਲੜਾਈ ਹੈ। ਜੇ ਸਾਡੀਆਂ ਫਸਲਾਂ, ਸਾਡੀਆਂ ਨਸਲਾਂ ਬਚਣਗੀਆਂ ਤਾਂ ਹੀ ਜਿਹੜੀ ਸਾਡੀ ਇਹ ਸਰਦਾਰੀ ਉਹ ਕਾਇਮ ਰੱਖ ਸਕੇਗੀ, ਕਿਉਂਕਿ ਫਸਲਾਂ ਨਾਲ ਹੀ ਸਾਡੀ ਸਰਦਾਰੀ ਹੈ। ਉਹ ਕਾਰਪੋਰੇਟ ਘਰਾਣੇ ਜਿਹੜੀ ਸਾਡੀ ਇਹ ਸਰਦਾਰੀ ਹੈ ਉਹਨੂੰ ਖੋਹਣਾ ਚਾਹੁੰਦੇ ਨੇ। ਸੋ ਇਸ ਨੂੰ ਅਸੀਂ ਜੇ ਕਾਇਮ ਰੱਖਣਾ ਤਾਂ ਹਰ ਇੱਕ ਪਰਿਵਾਰ ਚੋਂ ਇਕੱਲੇ ਇਕੱਲੇ ਜੀ ਨੂੰ ਇਹ ਲੜਾਈ ਲੜਨੀ ਪੈਣੀ ਹੈ, ਇਹ ਸੰਘਰਸ਼ 'ਚ ਕੁੱਦਣਾ ਪੈਣਾ, ਵੱਧ ਚੜ੍ਹ ਕੇ ਇਸ ਸੰਘਰਸ਼ 'ਚ ਯੋਗਦਾਨ ਪਾਈਏ।
ਚੀਜ਼ਾਂ ਝਿੰਜਰ ਸਾਹਿਬ ਨੇ, ਰਾਜੂ ਖੰਨਾ ਜੀ ਨੇ ਐਡ ਕਰ ਦਿੱਤੀਆਂ, ਬਟ ਜਿਹੜਾ ਜੇਲ੍ਹ ਦੇ ਵਿੱਚ ਇਹਨਾਂ ਦਾ ਸੰਘਰਸ਼ ਜਾਰੀ ਰਿਹਾ, ਉਹਦੇ ਬਾਰੇ ਮੈਂ ਕੁਝ ਦੱਸਣਾ ਚਾਹੁੰਦਾ। ਮੈਂ ਖੁਦ ਸੁਪਰਡੈਂਟ ਸਾਹਿਬ ਨੂੰ ਮਿਲ ਕੇ ਆਇਆ, ਉਹਨਾਂ ਦੇ ਰੂਮ ਦੇ ਵਿੱਚ ਬੈਠ ਕੇ ਮਿਲਿਆ ਤੇ ਉਹਨਾਂ ਨੇ ਸਾਨੂੰ ਦੱਸਿਆ ਜਾਂਦੇ ਹੀ ਕਾਨੂੰਨ ਵੀ ਪੜ੍ਹਾਇਆ ਵੀ ਜਿਹੜਾ ਜੇਲ੍ਹ ਦੇ ਵਿੱਚ ਭੁੱਖ ਹੜਤਾਲ ਕਰਦਾ, ਅਸੀਂ ਉਹਦੇ ਨਾਲ ਕੀ ਸਲੂਕ ਕਰ ਸਕਦੇ ਹਾਂ। ਇਹਨਾਂ ਨੇ ਭੁੱਖ ਹੜਤਾਲ ਜਾਰੀ ਰੱਖੀ। ਟੋਟਲ ਸੱਤ ਜਾਣੇ ਦੇ ਭੁੱਖ ਹੜਤਾਲ ਸੀ, ਉਹਨਾਂ ਦੇ ਵਿੱਚੋਂ ਇਹ ਦੋ ਬੰਦੇ ਸ਼ਾਮਲ ਸੀਗੇ। ਅਸੀਂ ਬੜਾ ਮਾਣ ਮਹਿਸੂਸ ਕਰਦੇ ਹਾਂ ਕਿ ਸਾਡੇ ਚਾਚਾ ਜੀ ਜੰਗ ਜਿੱਤ ਕੇ ਆਏ ਨੇ। ਇੱਕ ਤਰੀਕੇ ਨਾਲ ਜਿਹੜੀ ਸਰਕਾਰ ਨਾਲ ਇਹ ਲੜਾਈ ਸੀ, ਇਹ ਜਿੱਤ ਕੇ ਆਏ ਆ। ਤੇ ਕਿਸਾਨ ਭਰਾਵਾਂ ਨੂੰ, ਯੰਗਸਟਰ ਨੂੰ ਮੇਰੀ ਇਹੀ ਬੇਨਤੀ ਆ ਵੀ ਤੁਸੀਂ ਲੱਗੇ ਰਹੋ, ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ, ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ।